ਹੱਕ ਅਤੇ ਸੱਚ ਦੀ ਆਵਾਜ਼ ਬੁਲੰਦ ਕਰਨ ਵਾਲੇ ਹਮਦਰਦ ਟੀਵੀ ਦੀ ਖਬਰ ਦਾ ਇੱਕ ਵਾਰ ਫਿਰ ਤੋਂ ਹੋਇਆ ਸਕਾਰਾਤਮਕ ਅਸਰ। ਮੋਹਾਲੀ ਦੇ ਵਿੱਚੋਂ ਕੂੜੇ ਦੇ ਡੰਪ ਨੂੰ ਹਟਾਉਣ ਦਾ ਕੰਮ ਹੋਇਆ ਸ਼ੁਰੂ। ਕੂੜੇ ਦੀ ਵਜ੍ਹਾ ਕਰਕੇ ਇਸ ਸੈਕਟਰ ਦੇ ਵਿੱਚੋਂ ਉਦਯੋਗ ਹੋਣ ਲੱਗੇ ਸਨ ਦੂਜੀ ਜਗ੍ਹਾ ਤੇ ਪਲਾਨ। ਅਸੀਂ ਇਸ ਵੇਲੇ ਮੋਹਾਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਵੱਡਾ ਕੂੜੇ ਦਾ ਡੰਪ ਹੈ ਤੇ ਦੇਖ ਸਕਦੇ ਹੋ ਤਸਵੀਰਾਂ ਕਿ ਕਿੰਨੇ ਵੱਡੇ ਪਹਾੜ ਇੱਥੇ ਕੂੜੇ ਦੇ ਲੱਗੇ ਹੋਏ ਨੇ। ਪਰ ਹੁਣ ਹਮਦਰਦ ਟੀਵੀ ਦੇ ਵੱਲੋਂ ਇਸ ਮੁੱਦੇ ਨੂੰ ਪ੍ਰਮੁੱਖਤਾ ਦੇ ਨਾਲ ਚੁੱਕਿਆ ਗਿਆ ਸੀ, ਕਿਉਂਕਿ ਇਸ ਕੂੜੇ ਦੇ ਡੰਪ ਦੀ ਵਜ੍ਹਾ ਕਰਕੇ ਆਸ-ਪਾਸ ਜਿਹੜਾ ਕਿ ਇਲਾਕਾ ਹੈਗਾ, ਉੱਥੋਂ ਦੇ ਜਿਹੜੇ ਲੋਕ ਸਨ ਉਹ ਕਾਫੀ ਜ਼ਿਆਦਾ ਪਰੇਸ਼ਾਨ ਸਨ। ਖਾਸ ਕਰਕੇ ਇਹ ਉਹ ਫੇਸ ਹੈ ਜਿੱਥੇ ਕਿ IT ਕੰਪਨੀਆਂ ਦੇ ਵੱਡੇ ਵੱਡੇ ਆਲੀਸ਼ਾਨ ਦਫ਼ਤਰ ਵੀ ਮੌਜੂਦ ਨੇ ਅਤੇ ਇਹਨਾਂ ਕੂੜੇ ਦੇ ਢੇਰਾਂ ਦੀ ਵਜ੍ਹਾ ਕਰਕੇ ਇੱਥੋਂ ਉੱਠਦੀ ਬਦਬੂ ਅਤੇ ਗੰਦਗੀ ਦੇ ਕਰਕੇ ਜਿਹੜੇ ਕਿ ਦਫ਼ਤਰਾਂ ਦੇ ਵਿੱਚ ਕੰਮ ਕਰਨ ਵਾਲੇ ਸਟਾਫ ਸਨ ਜਾਂ ਫਿਰ ਆਸ-ਪਾਸ ਦੇ ਇਲਾਕੇ ਦੇ ਵਿੱਚ ਰਹਿਣ ਵਾਲੇ ਲੋਕ ਸਨ, ਉਹਨਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਹੁਣ ਜਦੋਂ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਹਮਦਰਦ ਟੀਵੀ ਦੇ ਉੱਪਰ ਚੁੱਕਿਆ ਗਿਆ ਤਾਂ ਆਖਿਰਕਾਰ NGT, ਭਾਵ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵੱਲੋਂ ਇਸ ਮਾਮਲੇ ਦਾ ਸਖਤ ਨੋਟਿਸ ਲਿਆ। ਇਹ ਨੋਟਿਸ ਤੁਹਾਨੂੰ ਵੀ ਦਿਖਾਵਾਂਗੇ ਜਿਹੜਾ ਇੱਥੇ ਲਗਾਇਆ ਗਿਆ ਕਿ ਹੁਣ ਇਸ ਡੰਪਿੰਗ ਵਾਲੀ ਥਾਂ ਦੇ ਉੱਪਰ ਫਰੈਸ਼ ਕੂੜਾ, ਭਾਵ ਕਿ ਜਿਹੜਾ ਕਿ ਲੋਕਾਂ ਦੇ ਘਰਾਂ ਵਿੱਚੋਂ ਲਿਆਂਦਾ ਜਾਂਦਾ ਕੂੜਾ, ਉਹ ਹੁਣ ਇਸ ਡੰਪਿੰਗ ਵਾਲੀ ਸਾਈਟ ਦੇ ਉੱਪਰ ਨਹੀਂ ਆਵੇਗਾ ਅਤੇ ਨਾਲ ਹੀ ਇਸ ਡੰਪਿੰਗ ਗਰਾਊਂਡ ਦੇ ਉੱਪਰ ਜਿਹੜਾ ਕੂੜੇ ਦਾ ਵੱਡਾ ਢੇਰ ਲੱਗਿਆ ਹੋਇਆ ਹੈ, ਉਸ ਨੂੰ ਹਟਾਉਣ ਦੇ ਲਈ ਵੀ ਪ੍ਰਸ਼ਾਸਨ ਦੇ ਵੱਲੋਂ, ਮੋਹਾਲੀ ਨਗਰ ਨਿਗਮ ਦੇ ਵੱਲੋਂ ਇੱਥੋਂ ਜਿਹੜਾ ਕਿ ਕੂੜੇ ਨੂੰ ਹਟਾਉਣ ਦੇ ਲਈ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਹੈਗੇ ਨੇ। ਦੇਖ ਸਕਦੇ ਹੋ ਕਿ JCB ਦੇ ਨਾਲ ਨਾਲ ਤਮਾਮ ਉਹ ਜਿਹੜੇ ਕਿ ਰੋਟੇਟ ਮਸ਼ੀਨਾਂ ਹੈਗੀਆਂ ਨੇ ਇੱਥੇ ਲਗਾਈਆਂ ਗਈਆਂ ਨੇ, ਜਿਸ ਦੇ ਨਾਲ ਕੂੜੇ ਨੂੰ ਜਿਹੜਾ ਕਿ ਫਿਲਟਰ ਕੀਤਾ ਜਾ ਰਿਹਾ ਹੈ ਅਤੇ ਇਹ ਫਿਲਟਰ ਜਿਹੜਾ ਕੂੜਾ ਕੀਤਾ ਜਾ ਰਿਹਾ, ਇਸ ਤੋਂ ਨਿਕਲਣ ਵਾਲੀ ਖਾਦ ਉਹ ਖੇਤਾਂ ਦੇ ਵਿੱਚ, ਪਾਰਕਾਂ ਦੇ ਵਿੱਚ ਇਸਤੇਮਾਲ ਹੋਵੇਗੀ। ਤੁਹਾਨੂੰ ਬਰੀਕੀ ਦੇ ਨਾਲ ਸਮਝਾਵਾਂਗੇ ਕਿ ਆਖਰਕਾਰ ਇਸ ਕਚਰੇ ਦਾ ਹੁਣ ਕਿਵੇਂ ਜਿਹੜਾ ਕਿ ਨਿਪਟਾਰਾ ਕੀਤਾ ਜਾਵੇਗਾ, ਕਿਉਂਕਿ ਇਹ ਇੱਕ ਵੱਡੀ ਜਿਹੜੀ ਹੈ ਨਗਰ ਨਿਗਮ ਮੋਹਾਲੀ ਦੇ ਲਈ ਚੁਣੌਤੀ ਬਣਿਆ ਹੋਇਆ ਸੀ ਕੂੜੇ ਦਾ ਇਹ ਡੰਪਿੰਗ ਗਰਾਊਂਡ, ਜਿੱਥੇ ਵੱਡੀ ਭਰਮਾਰ ਸੀ ਇਸ ਗੰਦਗੀ ਦੀ, ਜਿਸ ਵਜ੍ਹਾ ਕਰਕੇ ਕਾਫੀ ਜ਼ਿਆਦਾ ਜਿਹੜਾ ਕਿ IT sector ਨੂੰ ਵੀ ਨੁਕਸਾਨ ਹੋ ਰਿਹਾ ਸੀ ਅਤੇ ਲੋਕ ਇਸ ਕਦਰ ਪਰੇਸ਼ਾਨ ਸਨ ਕਿ ਕਈ ਜਿਹੜੇ ਕਿ ਇੱਥੋਂ ਦੇ IT ਕੰਪਨੀਆਂ ਦੇ ਮਾਲਕ ਨੇ, ਉਹ ਆਪਣੇ ਦਫ਼ਤਰਾਂ ਨੂੰ ਦੂਜੀ ਜਗ੍ਹਾ ਸ਼ਿਫਟ ਕਰਨ ਦੇ ਬਾਰੇ ਸੋਚ ਰਹੇ ਸਨ। ਇਹ ਦੇਖੋ, ਇੱਕ ਰੋਲਰ ਮਸ਼ੀਨ ਹੈ ਜਿਸ ਦੇ ਵਿੱਚ JCB ਦੇ ਜ਼ਰੀਏ ਕੂੜਾ ਪਾਇਆ ਜਾਂਦਾ ਹੈ ਅਤੇ ਫਿਰ ਇਸ ਦੂਜੇ ਪਾਸੇ ਜਿਹੜਾ ਕਿ ਇਹ ਪੱਟਾ ਲੱਗਿਆ ਹੋਇਆ, ਇਸ ਦੇ ਜ਼ਰੀਏ ਇਹ ਜਿਹੜਾ ਕਿ ਕੂੜੇ ਦੇ ਵਿੱਚੋਂ ਛਾਣ ਕੇ ਇਹ ਜਿਹੜੇ ਕਿ ਇੱਕ ਖਾਦ ਹੈਗੀ ਹੈ, ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਕੂੜੇ ਦੇ ਵਿੱਚੋਂ ਸੋਨਾ ਕੱਢਿਆ ਜਾਂਦਾ ਹੈ। ਇਹ ਜਿਹੜੀ ਖਾਦ ਹੈਗੀ ਹੈ, ਇਸ ਦਾ ਇਸਤੇਮਾਲ ਖੇਤਾਂ ਦੇ ਵਿੱਚ ਜਾਂ ਪਾਰਕਾਂ ਦੇ ਵਿੱਚ ਕੀਤਾ ਜਾਂਦਾ ਹੈ। ਇਹ ਜਿਹੜੀ ਕਿ ਕਾਲੀ ਮਿੱਟੀ ਨਹੀਂ, ਸਗੋਂ ਇਸ ਨੂੰ ਕਾਲਾ ਸੋਨਾ ਕਿਹਾ ਜਾ ਸਕਦਾ ਹੈ ਕਿ ਕੂੜੇ ਦੇ ਵਿੱਚੋਂ ਕਾਲਾ ਸੋਨਾ ਕੱਢ ਕੇ ਖੇਤਾਂ ਦੇ ਵਿੱਚ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਫਿਰ ਦੂਸਰੇ ਪਾਸੇ ਤੁਹਾਨੂੰ ਦਿਖਾਵਾਂਗੇ ਕਿ ਦੂਸਰਾ ਜਿਹੜਾ ਕਿ ਰੋਲਰ ਦੇ ਉੱਪਰੋਂ ਮੋਟਾ ਕੂੜਾ, ਭਾਵ ਕਿ ਜਿਹੜਾ ਇਹ ਕਹਿ ਸਕਦੇ ਹਾਂ ਕਿ ਆਪਾਂ ਲਿਫਾਫੇ ਹੈਗੇ ਨੇ ਜਾਂ ਫਿਰ ਹੋਰ ਰਹਿੰਦ ਖੂੰਹਦ ਹੈਗੀ ਹੈ, ਕੱਪੜੇ ਜਾਂ ਫਿਰ ਗੰਦਗੀ ਦਾ ਅਜਿਹਾ ਜਿਹੜਾ ਕਿ ਕੋਈ ਟੁਕੜਾ ਜਿਹੜਾ ਕੋਈ ਆਪਾਂ ਕਹਿ ਸਕਦੇ ਹਾਂ ਕਿ ਕੋਈ ਇਸਤੇਮਾਲ ਨਹੀਂ ਹੈ ਤੇ ਉਹ ਬਿਲਕੁਲ ਕਚਰਾ ਬਣ ਚੁੱਕਿਆ ਹੈ। ਇਸ ਜਿਹੜਾ ਕਿ ਰਹਿੰਦ ਖੂੰਹਦ ਦਾ ਜਿਹੜਾ ਕਿ ਵਰਤੋਂ ਹੈਗੀ ਆ, ਉਹ ਭੱਠੀਆਂ ਦੇ ਵਿੱਚ ਐਜ਼ ਅ ਫਿਊਲ, ਭਾਵ ਕਿ ਉਸ ਨੂੰ ਬਾਲਣ ਦੇ ਵਜੋਂ ਇਸਤੇਮਾਲ ਕੀਤਾ ਜਾਣਾ ਹੈਗਾ ਹੈ। ਸੋ ਦੇਖ ਸਕਦੇ ਹੋ ਕਿ ਦੋ ਚੀਜ਼ਾਂ, ਤੇ ਹੁਣ ਤੁਹਾਨੂੰ ਦਿਖਾਵਾਂਗੇ ਇੱਕ ਜਿਹੜਾ ਕਿ ਕਚਰਾ ਹੈਗਾ, ਉਸ ਨੂੰ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟਿਆ ਜਾ ਰਿਹਾ ਅਤੇ ਇਹ ਜਿਹੜਾ ਕਿ ਕਚਰਾ ਹੈਗਾ, ਇਸ ਤੋਂ ਫਿਰ ਇਹ ਜਿਹੜੀ ਰਹਿੰਦ ਖੂੰਹਦ ਹੈ, ਇਸ ਦਾ ਇਸਤੇਮਾਲ ਸੜਕਾਂ ਨੂੰ ਪੱਧਰਾ ਕੀਤਾ ਜਾਂਦਾ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਜੇ ਕਿ ਕੋਈ ਪਾਰਕ ਹੈਗੀ ਹੈ, ਉਸ ਦੀ ਜ਼ਮੀਨ ਉਥਲ-ਪੁਥਲ ਹੈ, ਤਾਂ ਉਸ ਨੂੰ ਜਿਹੜਾ ਕਿ ਪੱਧਰਾ ਕਰਨ ਦੇ ਵਾਸਤੇ ਇਸ ਦਾ ਜਿਹੜਾ ਕਿ ਇਸਤੇਮਾਲ ਕੀਤਾ ਜਾ ਸਕਦਾ। ਸੋ ਦੇਖ ਸਕਦੇ ਹੋ ਕਿ ਇਹ ਜਿਹੜਾ ਕਿ ਕਚਰੇ ਨੂੰ ਹੁਣ ਪ੍ਰਸ਼ਾਸਨ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਉਹ ਨਿਪਟਾਰੇ ਦੀ ਯੋਜਨਾ ਬਣਾਈ ਗਈ ਹੈ। ਇੱਕ ਤਸਵੀਰ ਤੁਹਾਨੂੰ ਉਹ ਵੀ ਦਿਖਾਵਾਂਗੇ ਕਿ ਪਿੱਛੇ ਦੇਖੋ, ਇਹ ਬੜੀਆਂ ਵੱਡੀਆਂ ਵੱਡੀਆਂ ਅਲੀਸ਼ਾਨ ਬਿਲਡਿੰਗਾਂ ਨੇ, ਕਈ ਕੰਪਨੀਆਂ ਦੇ ਦਫ਼ਤਰ ਵੀ ਨੇ, ਤੇ ਇੱਕ ਹੋਰ ਜਿਹੜੀ ਤਸਵੀਰ ਹੈਗੀ ਹੈ ਕਿ ਕਈ ਜਿਹੜੇ ਕਿ ਫਲੈਟਸ ਹੈਗੇ ਨੇ ਇਸ ਡੰਪਿੰਗ ਗਰਾਊਂਡ ਦੇ ਆਸ-ਪਾਸ ਬਣੇ ਹੋਏ ਨੇ। ਸੋ ਇੱਕ ਇੱਕ ਫਲੈਟਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ 200 ਤੋਂ 300 ਜਿਹੜੇ ਕਿ ਪਰਿਵਾਰ ਫਲੈਟਾਂ ਦੇ ਵਿੱਚ ਰਹਿੰਦੇ ਹੋਣੇ ਨੇ, ਪਰ ਕੂੜੇ ਦੀ ਵਜ੍ਹਾ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਹੁੰਦੀ ਸੀ। ਬਰਸਾਤਾਂ ਦੇ ਦਿਨਾਂ ਵਿੱਚ ਇਸ ਕਦਰ ਜਿਹੜਾ ਕਿ ਹਾਲਾਤ ਬਣ ਜਾਂਦੇ ਸਨ ਕਿ ਇੱਥੇ ਸਾਹ ਲੈਣਾ ਵੀ ਔਖਾ ਹੁੰਦਾ ਸੀ, ਪਰ ਹੁਣ ਮੋਹਾਲੀ ਵਾਸੀਆਂ ਦੀ ਇਸ ਜਿਹੜੀ ਕਿੱਲਤ ਦਾ ਜਿਹੜਾ ਕੀ ਹੈਗਾ ਜਾਂ ਨਿਪਟਾਰਾ ਕਰ ਦਿੱਤਾ ਗਿਆ। ਸਭ ਤੋਂ ਵੱਡੀ ਜਿਹੜੀ ਕਿ ਡੰਪਿੰਗ ਗਰਾਊਂਡ ਦੀ ਸਮੱਸਿਆ ਨੇ, ਉਸ ਨੂੰ ਲੈ ਕੇ ਜਿਹੜਾ ਕਿ ਹੁਣ ਪ੍ਰਸ਼ਾਸਨ ਲਗਾਤਾਰ ਯਤਨਸ਼ੀਲ ਹੈ ਕਿ ਇੱਥੋਂ ਜਿਹੜਾ ਗੰਦਗੀ ਦਾ ਉਹ ਨਿਪਟਾਰਾ ਕੀਤਾ ਜਾ ਰਿਹਾ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।